ਹਾਂਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਸ਼ਕਤੀਮਾਨ ਕਿਹਨੇ ਕਿਹਨੇ ਦੇਖਿਆ? ਛੋਟੇ ਹੁੰਦੇ ਨਾ ਛੁੱਟੀਆਂ ਕਰਕੇ ਸਕੂਲੋਂ ਅੱਧੀ ਛੁੱਟੀ ਵੇਲੇ ਦੌੜ ਕੇ ਸ਼ਕਤੀਮਾਨ ਦੇਖਣ ਜਾਂਦੇ ਹੁੰਦੇ ਸੀ ਅਤੇ ਸ਼ਕਤੀਮਾਨ ਦੇ ਵਿੱਚ ਹੁੰਦੀਆਂ ਸੀ ਕਾਲਾ ਡੂੰਗਾ ਦੀਆਂ ਪਹਾੜੀਆਂ। ਲਓ ਫੇਰ ਅੱਜ ਤੁਹਾਨੂੰ ਕਾਲਾ ਡੂੰਗਾ ਦੇ ਜੰਗਲਾਂ ਦੀ ਸੈਰ ਕਰਾਉਣੀ ਆ ਆਪਾਂ, ਅਤੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ ਅਤੇ ਫੇਸਬੁੱਕ 'ਤੇ ਆਪਣਾ ਪੇਜ ਆ ਸੈਬੀ ਸਿੰਘ ਦੇ ਨਾਮ ਦਾ, ਅਤੇ ਉਹਨੂੰ ਵੀ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ ਮੇਰੇ ਵੀਰ। ਅਤੇ ਨਾਲ ਦੀ ਨਾਲ ਤੁਹਾਨੂੰ ਅੱਜ ਆਪਾਂ ਕਾਲਾ ਡੂੰਗਾ ਦੀਆਂ ਪਹਾੜੀਆਂ ਦਿਖਾਉਣੀਆਂ ਆ ਅਤੇ ਨਾਲ ਦੀ ਨਾਲ ਆਪਾਂ ਗੱਲ ਕਰਾਂਗੇ ਜੋ ਕਿ ਦਿਲਜੀਤ ਦੀ ਅੱਜ ਕੱਲ੍ਹ ਕੰਟਰੋਵਰਸੀ ਚੱਲ ਰਹੀ ਆ ਥੋੜ੍ਹੇ ਕੁ ਦਿਨ ਤੋਂ, ਜੋ ਕਿ KBC ਦੇ ਵਿੱਚ ਜਾਣ ਕਰਕੇ ਚੱਲ ਰਹੀ ਆ। ਸੋ ਉਹਦੇ ਬਾਰੇ ਆਪਾਂ ਥੋੜ੍ਹੀ ਜਿਹੀ ਗੱਲ ਕਰਾਂਗੇ ਅਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਸਾਰੀ ਸੈਰ ਵੀ ਕਰਾਉਣੀ ਹੈਗੀ ਆ, ਤਾਂ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਸੋ ਗੱਲ ਕਰਦੇ ਹਾਂ ਦਿਲਜੀਤ ਦੋਸਾਂਝ ਬਾਰੇ, ਜੋ ਤੁਸੀਂ ਦੇਖੀ ਹੋਣੀ ਕਿ ਕੰਟਰੋਵਰਸੀ ਅੱਜ ਬਹੁਤ ਚੱਲ ਰਹੀ ਆ ਥੋੜ੍ਹੇ ਕੁ ਦਿਨਾਂ ਤੋਂ, ਅਤੇ ਉਹਦੇ ਉੱਤੇ ਹਰੇਕ ਬੰਦਾ ਆਪਣੇ ਆਪਣੇ ਵਿਊ ਦੇ ਰਿਹਾ। ਸੋ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਦੱਸ ਦਿਆਂ ਕਿ ਇਹ ਕੰਟਰੋਵਰਸੀ ਚੱਲ ਕਿਉਂ ਰਹੀ ਹੈ, ਕਿਉਂਕਿ ਹੋ ਸਕਦਾ ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦਾ ਨਾ ਪਤਾ ਹੋਵੇ ਕਿ ਇਹ ਕੰਟਰੋਵਰਸੀ ਕਿਉਂ ਚੱਲ ਰਹੀ ਹੈ। ਇਹ ਕੰਟਰੋਵਰਸੀ ਦਾ ਮੇਨ ਕਾਰਨ ਇਹ ਹੈ ਕਿ ਜੋ ਪ੍ਰੋਗਰਾਮ ਟੈਲੀਕਾਸਟ ਕੀਤਾ ਜਾ ਰਿਹਾ ਹੈਗਾ ਆ, ਇਹ 31 ਅਕਤੂਬਰ ਨੂੰ ਕੀਤਾ ਜਾ ਰਿਹਾ ਹੈ, ਜਿਸ ਦਿਨ ਕਿ ਸਿੰਘਾਂ ਨੇ ਇੰਦਰਾ ਗਾਂਧੀ ਨੂੰ ਮਾਰਿਆ ਸੀ। ਅਤੇ ਦੂਜਾ ਕਾਰਨ ਇਹ ਹੈ ਕਿ ਜਦੋਂ 1984 ਦੇ ਵਿੱਚ ਸਿੱਖ ਕਤਲੇਆਮ ਹੋਇਆ ਸੀ, ਤਾਂ ਉਸ ਵਿੱਚ ਅਮਿਤਾਭ ਬੱਚਨ ਦਾ ਬਹੁਤ ਵੱਡਾ ਰੋਲ ਸੀ। ਅਤੇ ਤੁਸੀਂ ਦੇਖਿਆ ਹੋਣਾ ਕਿ ਇਸ ਦੇ ਵਿੱਚ ਦਿਲਜੀਤ ਦੋਸਾਂਝ ਹੈ ਜੋ ਉਹ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾ ਰਿਹਾ, ਉਸ ਦੇ ਪੈਰ ਛੂਹ ਰਿਹਾ। ਸੋ ਇਸ ਕਰਕੇ ਆਪਣੇ ਸਿੱਖਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ। ਰੋਸ ਹੋਣਾ ਬਣਦਾ ਵੀ ਹੈ, ਪਰ ਥੋੜ੍ਹਾ ਸਾਨੂੰ ਸੋਚਣਾ ਵੀ ਚਾਹੀਦਾ ਹੈ ਕਿ ਹੋ ਸਕਦਾ ਹੈ ਕਿ ਦਿਲਜੀਤ ਦੋਸਾਂਝ ਨੂੰ ਇਸ ਗੱਲ ਬਾਰੇ ਨਾ ਪਤਾ ਹੋਵੇ ਕਿ ਇਹ ਪ੍ਰੋਗਰਾਮ 31 ਅਕਤੂਬਰ ਨੂੰ ਹੀ ਟੈਲੀਕਾਸਟ ਕੀਤਾ ਜਾਊਗਾ। ਹੋ ਸਕਦਾ ਹੈ ਕਿ ਉਸ ਨੂੰ ਇਸ ਚੀਜ਼ ਬਾਰੇ ਜਾਣਕਾਰੀ ਨਾ ਹੋਵੇ। ਅਤੇ ਰਹੀ ਗੱਲ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾਉਣ ਵਾਲੀ, ਅਤੇ ਮੈਂ ਨਾ ਦੋ ਕੁ ਦਿਨ ਪਹਿਲਾਂ ਮੈਂ ਵੀਡੀਓ ਸ਼ੇਅਰ ਵੀ ਕੀਤੀ ਸੀ ਰਵੀ ਸਿੰਘ ਖਾਲਸਾ ਜੀ ਦੀ, ਅਤੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਜਾਣੀ ਕਿ ਆਪਣੀ ਗੱਲ ਰੱਖੀ ਸੀ ਕਿ ਦਿਲਜੀਤ ਦੋਸਾਂਝ ਨੇ ਜੋ ਕੀਤਾ ਹੈ ਉਹ ਗਲਤ ਕੀਤਾ ਹੈ। ਸੋ ਰਵੀ ਸਿੰਘ ਖਾਲਸਾ ਜੀ ਦਾ ਮੈਂ ਆਪ ਬਹੁਤ ਵੱਡਾ ਫੈਨ ਆ। ਤੁਸੀਂ ਦੇਖਿਆ ਹੋਣਾ ਕਿ ਮੈਂ ਪਹਿਲਾਂ ਵੀ ਜੋ ਇੱਕ ਪੋਡਕਾਸਟ ਕੀਤਾ ਸੀ, ਉਸ ਦੇ ਵਿੱਚ ਵੀ ਅਸੀਂ ਰਵੀ ਸਿੰਘ ਖਾਲਸਾ ਜੀ ਦੀ ਗੱਲ ਕੀਤੀ ਸੀ ਕਿ ਬਹੁਤ ਵਧੀਆ ਨੇਚਰ ਦੇ ਬੰਦੇ ਹਨ ਉਹ ਅਤੇ ਬਹੁਤ ਸੁਲਝੇ ਹੋਏ ਇਨਸਾਨ ਹਨ ਉਹ। ਅਤੇ ਉਹਨਾਂ ਦੀ ਸੇਵਾ ਭਾਵਨਾ ਨੂੰ ਤਾਂ ਆਪਾਂ ਜਾਣਦੇ ਹੀ ਹਾਂ ਕਿ ਕੋਈ ਵੀ ਕਿਸੇ ਵੀ ਦੇਸ਼ 'ਚ ਕਿਸੇ ਵੀ ਜਗ੍ਹਾ 'ਤੇ ਕੋਈ ਵੀ ਤਰਾਸਦੀ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਉਹ ਖਾਲਸਾ ਏਡ ਦੀ ਟੀਮ ਹੀ ਪਹੁੰਚਦੀ ਹੈ ਅਤੇ ਉਹ ਬਹੁਤ ਹੀ ਜ਼ਿਆਦਾ ਦਾਨ, ਸਹਿਯੋਗ ਅਤੇ ਸੇਵਾ ਕਰਦੇ ਹਨ। ਸੋ ਉਹਨਾਂ ਦਾ ਤਾਂ ਅਸੀਂ ਦੇਣਾ ਕਦੇ ਦੇ ਨਹੀਂ ਸਕਦੇ।
ਤੇ ਉਹਨਾਂ ਨੇ ਜੋ ਵੀਡੀਓ ਪਾਈ ਸੀ, ਉਸ ਦੇ ਵਿੱਚ ਨਾ ਇੱਕ ਉਹਨਾਂ ਨੇ ਗੱਲ ਕਹੀ ਸੀ ਕਿ ਦਿਲਜੀਤ ਨੂੰ ਮੈਂ as a actor, as a singer ਬਹੁਤ ਜ਼ਿਆਦਾ ਪਸੰਦ ਕਰਦਾ। ਸੋ ਜੋ ਦਿਲਜੀਤ ਦੋਸਾਂਝ ਨੇ ਅਮਿਤਾਭ ਬੱਚਨ ਦੇ ਪੈਰ ਛੂਹੇ ਆ, ਸੋ ਹੋ ਸਕਦਾ ਕਿ ਉਸਨੇ ਵੀ ਸਿਰਫ ਉਹਨਾਂ ਦੀ ਐਕਟਿੰਗ ਕਰਕੇ ਜਾਂ ਉਹਨਾਂ ਦੇ ਟੈਲੈਂਟ ਕਰਕੇ ਹੀ ਇਹ ਸਭ ਕੀਤਾ ਹੋਵੇ। ਸੋ ਇਕੱਲਾ ਦਿਲਜੀਤ ਦੋਸਾਂਝ ਦੀ ਗੱਲ ਨਹੀਂ, ਜਦੋਂ ਆਪਾਂ ਕਿਸੇ ਵੀ ਫੀਲਡ ਦੇ ਵਿੱਚ ਕੰਮ ਕਰਦੇ ਆ ਨਾ, ਤੇ ਸਾਡੀ ਫੀਲਡ ਦੇ ਵਿੱਚ ਜੋ ਵੀ ਸਾਡੇ ਸੀਨੀਅਰ ਹੁੰਦੇ ਆ, ਆਪਾਂ ਉਹਨਾਂ ਦੀ ਰਿਸਪੈਕਟ ਜੇ ਕਰਦੇ ਆ ਨਾ, ਤਾਂ ਮੈਨੂੰ ਨਹੀਂ ਲੱਗਦਾ ਕਿ ਇਸ ਵਿੱਚ ਕੋਈ ਵੱਡੀ ਗੱਲ ਹੈ, ਕਿਉਂਕਿ ਹਰੇਕ ਬੰਦਾ ਆਪਣੀ ਫੀਲਡ ਵਿੱਚ ਆਪਣੇ ਸੀਨੀਅਰ ਦੀ ਰਿਸਪੈਕਟ ਕਰਦਾ ਹੈ। ਹੋ ਸਕਦਾ ਹੈ ਕੋਈ ਉਸ ਦੇ ਪੈਰੀਂ ਹੱਥ ਵੀ ਲਾਉਂਦਾ ਹੈ ਜਾਂ ਵੈਸੇ ਜੱਫੀ ਪਾ ਕੇ ਮਿਲ ਲੈਂਦਾ ਹੈ। ਸੋ ਇਸ ਵਿੱਚ ਮੈਨੂੰ ਕੋਈ ਐਡੀ ਵੱਡੀ ਗੱਲ ਨਹੀਂ ਲੱਗੀ, ਪਰ ਹੋ ਸਕਦਾ ਹੈ ਕਿ ਸਾਰਿਆਂ ਦੀ ਆਪੋ ਆਪਣੀ ਸੋਚ ਹੁੰਦੀ ਹੈ, ਹੋ ਸਕਦਾ ਕਿ ਮੈਂ ਵੀ ਇੱਥੇ ਗਲਤ ਹੋ ਸਕਦਾ ਹਾਂ, ਪਰ ਮੈਨੂੰ ਇੰਨਾ ਪਤਾ ਹੈ ਕਿ ਜੇਕਰ ਅਮਿਤਾਭ ਬੱਚਨ ਹੁਣ ਕੋਈ ਵੀ ਪੰਜਾਬ ਦੇ ਬਾਰੇ ਗਲਤ ਸ਼ਬਦਾਵਲੀ ਵਰਤਦਾ ਹੈ ਜਾਂ ਗਲਤ ਸਟੈਪ ਚੱਕਦਾ ਹੈ, ਤਾਂ ਸਭ ਤੋਂ ਪਹਿਲਾਂ ਦਿਲਜੀਤ ਦੋਸਾਂਝ ਹੀ ਉਸ ਦਾ ਵਿਰੋਧ ਕਰੇਗਾ। ਸੋ ਦਿਲਜੀਤ ਕਦੀ ਵੀ ਆਪਣੇ ਪੰਜਾਬੀਆਂ ਨੂੰ ਪਿੱਛੇ ਛੱਡ ਕੇ ਜਾਂ ਆਪਣੇ ਪੰਜਾਬ ਨੂੰ ਪਿੱਛੇ ਛੱਡ ਕੇ ਕਿਸੇ ਦੂਸਰੇ ਦੀ ਕਦੇ ਵੀ ਹਮਾਇਤ ਨਹੀਂ ਕਰ ਸਕਦਾ। ਸੋ ਮੈਨੂੰ ਲੱਗਦਾ ਹੈ ਕਿ ਸਾਨੂੰ ਇਸ ਚੀਜ਼ ਨੂੰ ਨਾ ਪੋਜ਼ੀਟਿਵ ਲੈਣਾ ਚਾਹੀਦਾ ਹੈ, ਕਿਉਂਕਿ ਸਾਨੂੰ ਮਾਣ ਹੋਣਾ ਚਾਹੀਦਾ ਹੈ ਕਿ 31 ਅਕਤੂਬਰ ਵਾਲੇ ਦਿਨ ਸਾਡਾ ਸਰਦਾਰ ਭਰਾ ਜੋ ਕਿ ਸਾਰੀ ਦੁਨੀਆ ਦੇ ਸਾਹਮਣੇ ਜਾਏਗਾ ਤੇ ਸਾਡੇ ਪੰਜਾਬ ਦੀ ਗੱਲ ਕਰੇਗਾ, ਸਾਡੇ ਪੰਜਾਬ ਦੀ ਗੱਲ ਕਿੰਨੀ ਦੂਰ ਤੱਕ ਜਾਏਗੀ। ਤੁਹਾਨੂੰ ਪਤਾ ਹੈ, ਉਹ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਜਾਂਦਾ ਹੈ ਤਾਂ ਆਪਣੇ ਪੰਜਾਬ ਅਤੇ ਪੰਜਾਬੀਅਤ ਦੀ ਗੱਲ ਜ਼ਰੂਰ ਕਰਦਾ ਹੈ। ਉਹ ਆਪਣੀ ਪੱਗ ਨੂੰ ਸਾਡੀ ਨੂੰ ਜਿੰਨੀ ਉਚਾਈ ਤੱਕ ਲੈ ਕੇ ਗਿਆ ਹੈ, ਸੋ ਮੈਨੂੰ ਨਹੀਂ ਲੱਗਦਾ ਕਿ ਇਸ ਟਾਈਮ ਕੋਈ ਵੀ ਹੈ ਜੋ ਸਾਡੀ ਪੱਗ ਨੂੰ ਇੰਨਾ ਪ੍ਰਮੋਟ ਕਰ ਸਕਦਾ ਹੈ। ਸੋ ਜੇ ਪੱਗ ਦੀ ਗੱਲ ਆਵੇ ਤੇ ਅਸੀਂ ਸਿੱਧੂ ਮੂਸੇਵਾਲੇ ਦੀ ਗੱਲ ਨਾ ਕਰੀਏ, ਇਹ ਤਾਂ ਹੋ ਨਹੀਂ ਸਕਦਾ। ਤੇ ਤੁਹਾਨੂੰ ਪਤਾ ਹੀ ਹੈ ਕਿ ਬੇਸ਼ੱਕ ਉਹ ਸਰੀਰਕ ਤੌਰ 'ਤੇ ਸਾਡੇ ਵਿੱਚ ਇਸ ਟਾਈਮ ਨਹੀਂ ਹਨ, ਪਰ ਉਹ ਸਾਡੀ ਪੱਗ ਨੂੰ ਉਹਨਾਂ ਨੇ ਵੀ ਬਹੁਤ ਮਾਣ ਅਤੇ ਸਤਿਕਾਰ ਦਵਾਇਆ ਹੈ। ਸੋ ਜਿਉਂਦੇ ਜੀ ਸਿੱਧੂ ਮੂਸੇਵਾਲੇ ਨੂੰ, ਵੀਰ ਨੂੰ ਵੀ ਬਹੁਤ ਲੋਕ ਭੰਡਦੇ ਰਹੇ। ਸੋ ਮੇਰੀ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਕਿ ਦਿਲਜੀਤ ਦੋਸਾਂਝ, ਜੋ ਕਿ ਸਾਨੂੰ ਹੁਣ ਇੱਕ ਹੀਰਾ ਮਿਲਿਆ ਹੈ, ਇਸ ਨੂੰ ਨਾ ਗਵਾ ਲਿਓ। ਸੋ ਦੋਸਤੋ, ਮੇਰੇ ਜੋ ਵਿਊਜ਼ ਸੀਗੇ ਦਿਲਜੀਤ ਦੋਸਾਂਝ ਬਾਰੇ, ਉਹ ਮੈਂ ਤੁਹਾਡੇ ਸਾਹਮਣੇ ਰੱਖ ਦਿੱਤੇ ਆ। ਸੋ ਜਿੰਨਾ ਚਿਰ ਦਿਲਜੀਤ ਦੋਸਾਂਝ ਪੰਜਾਬ ਦੇ ਨਾਲ ਆ, ਸਾਡੇ ਵੱਲੋਂ ਉਹਨਾਂ ਨੂੰ ਪੂਰੀ ਸਪੋਰਟ ਆ ਤੇ ਹਰ ਥਾਂ 'ਤੇ ਉਹਨਾਂ ਦੀ ਸਪੋਰਟ ਕਰਾਂਗੇ। ਹਾਂ, ਜਿਸ ਦਿਨ ਉਹ ਕੋਈ ਗਲਤੀ ਕਰਨਗੇ ਤਾਂ ਸਾਡਾ ਇਹ ਵੀ ਫਰਜ਼ ਬਣਦਾ ਹੈ ਕਿ ਆਪਾਂ ਗਲਤੀ ਨੂੰ ਗਲਤ ਹੀ ਕਹੀਏ, ਕਿਉਂਕਿ ਆਪਾਂ ਅੰਨ੍ਹੇ ਹੋ ਕੇ ਕਿਸੇ ਦੇ ਫੈਨ ਨਹੀਂ ਬਣਨਾ। ਜੋ ਬੰਦਾ ਜੋ ਗਲਤ ਕਰਦਾ ਹੈ, ਉਸ ਨੂੰ ਗਲਤ ਕਹਿਣਾ ਵੀ ਸਾਡਾ ਫਰਜ਼ ਹੈ ਤੇ ਆਪਾਂ ਹਿੱਕ ਠੋਕ ਕੇ ਕਹਾਂਗੇ ਜੇ ਕੋਈ ਗਲਤੀ ਕਰਦਾ ਹੈ ਤਾਂ।
ਸੋ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਮੇਰੇ ਵੀਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਫੇਸਬੁੱਕ ਤੇ ਆਪਣਾ ਅਕਾਊਂਟ ਹੈਗਾ ਆ ਸੈਵੀ ਸਿੰਘ ਦੇ ਨਾਮ ਦਾ, ਉੱਥੇ ਵੀ ਜਾ ਕੇ ਜਲਦੀ ਤੋਂ ਜਲਦੀ ਫੋਲੋ ਕਰ ਲਓ, ਕਿਉਂਕਿ ਆਪਾਂ ਥੋੜ੍ਹੇ ਕੁ ਦਿਨ ਤੱਕ ਇੱਕ ਹੋਰ ਬਹੁਤ ਹੀ ਵਧੀਆ ਜਗ੍ਹਾ ਤੇ ਤੁਹਾਨੂੰ ਲੈ ਕੇ ਜਾਣਾ ਆ। ਉਹ ਤੁਹਾਡੇ ਲਈ ਸਰਪ੍ਰਾਈਜ਼ ਰੱਖਿਆ ਹੋਇਆ ਆ ਤੇ ਹੋ ਸਕਦਾ ਕਿ ਉੱਥੇ ਜਾ ਕੇ ਮੈਂ ਲਾਈਵ ਵੀ ਹੋਵਾਂ ਤੇ ਤੁਹਾਨੂੰ ਲਾਈਵ ਉੱਥੋਂ ਦੇ ਨਜ਼ਾਰੇ ਦਿਖਾਵਾਂ। ਤੇ ਜੇਕਰ ਤੁਸੀਂ ਉਹ ਵੀਡੀਓ ਨੂੰ ਦੇਖਣਾ ਚਾਹੁੰਦੇ ਆ ਤਾਂ ਕਮੈਂਟਾਂ ਦੇ ਵਿੱਚ ਮੇਰੇ ਵੀਰ ਜ਼ਰੂਰ ਦੱਸਿਓ। ਸੋ ਜਿੰਨਾ ਚਿਰ ਜ਼ਿੰਦਗੀ ਹੈ, ਜ਼ਿੰਦਗੀ ਦੇ ਨਜ਼ਾਰੇ ਲੈਣੇ ਆ। ਕੋਈ ਪਤਾ ਨਹੀਂ ਸਾਲਾ ਕੱਲ੍ਹ ਨੂੰ ਪਟਾਕਾ ਪੈ ਜਾਵੇ, ਐਵੇਂ ਵਾਧੂ ਦੀਆਂ ਟੈਨਸ਼ਨਾਂ ਲੈਣ ਦਾ ਕੋਈ ਫਾਇਦਾ ਨਹੀਂ। ਸੋ ਮੇਰੇ ਵੀਰ ਖੁਸ਼ ਰਿਹਾ ਕਰੋ ਸਾਰੇ ਜਾਣੇ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਵੀਡੀਓ ਦੇ ਉੱਤੇ, ਕਿਉਂਕਿ ਤੁਹਾਡੇ ਕਮੈਂਟ ਪੜ੍ਹ ਕੇ ਬਹੁਤ ਹੌਸਲਾ ਮਿਲਦਾ ਆ। ਬਾਕੀ ਲੱਲੀ ਛੱਲੀ ਤਾਂ ਤੁਹਾਨੂੰ ਪਤਾ ਹੀ ਆ ਕਿ ਬੰਦੇ ਨੂੰ ਦੱਬਣ ਨੂੰ ਫਿਰਦੇ ਹੀ ਰਹਿੰਦੇ ਆ। ਅਸੀਂ ਇੱਦਾਂ ਦੇ ਦੁੱਕੀ ਤਿੱਕੀ ਦੀ ਕਿਸੇ ਦੀ ਟੈਨਸ਼ਨ ਨਹੀਂ ਲੈਂਦੇ, ਜਿਹੜਾ ਮਰਜ਼ੀ ਆ ਜਾਵੇ, ਜੋ ਮਰਜ਼ੀ ਕਰ ਲਵੇ, ਜੋ ਅਸੀਂ ਕਰਨਾ ਉਹ ਤਾਂ ਹਿੱਕ ਠੋਕ ਕੇ ਕਰਾਂਗੇ। ਸੋ ਕੋਈ ਨਹੀਂ, ਹੋਵਾਂਗੇ ਲਾਈਵ ਕਿਸੇ ਦਿਨ, ਫੋਲਾਂਗੇ ਉਹਨਾਂ ਦੇ ਵੀ ਪੋਤੜੇ ਚੰਗੀ ਤਰ੍ਹਾਂ ਨਾਲ। ਸੋ ਇੱਕ ਗੱਲ ਹੋਰ ਕਰਨੀ ਸੀ, ਮੈਂ ਕੁਛ ਦਿਨ ਪਹਿਲਾਂ ਪੁਰ ਹੀਰਾਂ ਦੀ ਵੀਡੀਓ ਪਾਈ ਸੀ ਇੱਕ, ਜੋ ਕਿ ਚੈਰੀਟੇਬਲ ਹਸਪੀਟਲ ਉੱਥੇ ਖੁੱਲ੍ਹਿਆ ਆ, ਜਿੱਥੇ ਕਿ ਦਵਾਈਆਂ ਅਤੇ ਟੈਸਟ ਵਗੈਰਾ ਬਿਲਕੁਲ ਫ੍ਰੀ ਕੀਤੇ ਜਾਂਦੇ ਆ। ਸੋ ਮੇਰਾ ਵੀਰ, ਬਹੁਤ ਘੱਟ ਲੋਕਾਂ ਨੇ ਉਹ ਵੀਡੀਓ ਸ਼ੇਅਰ ਕੀਤੀ ਹੈ ਅਤੇ ਉਸ ਵੀਡੀਓ ਨੂੰ ਜੇ ਹੋ ਸਕਦਾ ਤਾਂ ਵੱਧ ਤੋਂ ਵੱਧ ਆਪਣੇ ਯਾਰਾਂ ਦੋਸਤਾਂ ਦੇ ਨਾਲ ਸ਼ੇਅਰ ਕਰੋ, ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਕਿਉਂਕਿ ਅੱਜ ਕੱਲ੍ਹ ਇਹੋ ਜਿਹਾ ਟਾਈਮ ਹੈ ਕਿ ਕਈਆਂ ਦੇ ਕੋਲ ਦਵਾਈ ਲੈਣ ਲਈ ਵੀ ਪੈਸੇ ਨਹੀਂ ਹੈਗੇ। ਸੋ ਜੇਕਰ ਅਸੀਂ ਕਿਸੇ ਦੀ ਪੈਸੇ ਦੇ ਨਾਲ ਮਦਦ ਨਹੀਂ ਕਰ ਸਕਦੇ, ਤਾਂ ਹੋ ਸਕਦਾ ਹੈ ਕਿ ਵੀਡੀਓ ਸ਼ੇਅਰ ਕਰਨ ਦੇ ਨਾਲ ਹੀ ਕਿਸੇ ਦੀ ਮਦਦ ਕਰ ਸਕੀਏ, ਕਿਉਂਕਿ ਵੀਡੀਓ ਸ਼ੇਅਰ ਕਰਨ ਦੇ ਨਾਲ ਸਾਡਾ ਕੋਈ ਪੈਸਾ ਨਹੀਂ ਲੱਗਣਾ ਤੇ ਹੋ ਸਕਦਾ ਹੈ ਕਿਸੇ ਲੋੜਵੰਦ ਤੱਕ ਇਹ ਵੀਡੀਓ ਪਹੁੰਚ ਜਾਵੇ ਤੇ ਉਸ ਦਾ ਭਲਾ ਹੋ ਸਕੇ। ਸੋ ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸੋ ਦੱਸਿਓ ਕਿਵੇਂ ਲੱਗਾ ਤੁਹਾਨੂੰ ਜੰਗਲ ਦੀ ਸੈਰ ਕਰਕੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹੈਗਾ ਮੇਰੇ ਤੋਂ ਇੱਕੋ ਹੀ ਹੈ। ਕੀ ਆ ਮੋਰੀ ਮੋਰੀ ਦੇ ਬੰਨ।
ਉਹ ਆਈ ਨਾ ਦੇਖ ਲੈ।